ਨਕੋਦਰ ਅਧੀਨ ਪੈਂਦੇ ਪਿੰਡ ਉੱਗੀ ਵਿਖੇ ਸਵਰਗੀ ਸੰਜੀਵ ਅਗਰਵਾਲ, ਗੋਰਾ ਖੈਰਾ, ਲੱਖਾ ਕੰਗ ਅਤੇ ਸਤੀਸ਼ ਦੀ ਯਾਦ ਨੂੰ ਸਮਰਪਿਤ ਬਾਬਾ ਮੁਰਾਦ ਸ਼ਾਹ ਜੀ ਸਪੋਰਟਸ ਕਲੱਬ ਵੱਲੋਂ ਦਸਵਾਂ ਕ੍ਰਿਕਟ ਮਹਾਕੁੰਭ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਸਟੇਡੀਅਮ ਵਿਖੇ ਪਿੰਡ ਅਤੇ ਸਮੂਹ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ ਸੈਂਕੜੇ ਕਲੱਬਾਂ ਦੇ ਖਿਡਾਰੀਆਂ ਨੇ ਹਿੱਸਾ ਲਿਆ। ਇਸ ਦੌਰਾਨ ਮੁੱਖ ਮਹਿਮਾਨ ਵਜੋਂ ਲਾਲਾ ਸੋਮਨਾਥ ਅਗਰਵਾਲ ਦਿੱਲੀ, ਰਜਨੀਸ਼ ਤਿਵਾੜੀ, ਅਵਤਾਰ ਸਿੰਘ ਭੋਲਾ ਸੇਵਾ ਮੁਕਤ D S P, Sukhpal Singh D S P sub division Nakodar, Jawahar Lal Khungar ਸਾਬਕਾ ਸਰਪੰਚ ਅਤੇ ਪਾਲਾ ਸਿੰਘ ਸਰਪੰਚ ਨੇ ਸ਼ਮੂਲੀਅਤ ਕੀਤੀ। ਇਸ ਕ੍ਰਿਕਟ ਮਹਾਕੁੰਭ ਵਿੱਚ ਸੈਫਲਾਬਾਦ ਨੇ ਟਰਾਫੀ ਜਿੱਤੀ ਅਤੇ ਪਿੰਡ ਉੱਗੀ ਨੇ ਦੂਸਰਾ ਸਥਾਨ ਹਾਸਲ ਕੀਤਾ। ਜਲੰਧਰ ਤੋਂ ਮਨਜੀਤ ਮਾਨ ਦੇ ਨਾਲ ਗੋਬਿੰਦ ਰਾਏ ਦੀ ਰਿਪੋਰਟ।
ਮੈਂ ਰਜਨੀਸ਼ ਕੁਮਾਰ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਨਗਰ ਵਿੱਚ ਆਣ ਕੇ ਸਾਡੇ ਟੂਰਨਾਮੈਂਟ ਦੀ ਕਵਰ ਕਰ ਰਹੇ ਹੋ। ਮੈਂ ਦੱਸਣਾ ਚਾਹੁੰਦਾ, ਬਾਬਾ ਮੁਰਾਦ ਸ਼ਾਹ ਕ੍ਰਿਕਟ ਕਲੱਬ ਪਿੰਡ ਉੱਗੀ ਵੱਲੋਂ ਦਸਵਾਂ ਕ੍ਰਿਕਟ ਟੂਰਨਾਮੈਂਟ, ਜੋ ਕਿ ਸੰਜੀਵ ਅਗਰਵਾਲ, ਗੋਰਾ ਖੈਰਾ, ਸਤੀਸ਼ ਅਤੇ ਲੱਖੇ ਕੰਗ ਦੀ ਯਾਦ ਦੇ ਵਿੱਚ ਇਹ ਦਸਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਅੱਜ ਦੇ ਸਾਡੇ ਮੁੱਖ ਮਹਿਮਾਨ ਸਾਡੇ ਵੱਡੇ ਭਾਈ ਸਾਹਿਬ ਲਾਲਾ ਸੋਮਨਾਥ ਜੀ ਦਿੱਲੀ, ਜੋ ਕਿ ਉਚੇਚੇ ਤੌਰ ਤੇ ਇਸ ਟੂਰਨਾਮੈਂਟ 'ਚ ਸ਼ਿਰਕਤ ਕੀਤੀ ਹੈ, ਜੋ ਕਿ ਹੁਣ ਅੱਜ ਫਾਈਨਲ ਮੈਚ ਹੋਣ ਜਾ ਰਿਹਾ ਉੱਗੀ ਦਾ, ਤੇ ਦੇਖੋ ਕੀ ਹੁੰਦਾ। ਬਾਕੀ ਫਸਟ ਪ੍ਰਾਈਜ਼ ਇਕਵੰਜਾ ਹਜ਼ਾਰ ਆ ਤੇ ਸੈਕੰਡ ਹੈਗਾ ਜੀ ਇਕੱਤੀ ਹਜ਼ਾਰ। ਹੋ ਸਕਦਾ ਇਸ ਇਨਾਮ ਵਿੱਚ ਬੈਠਿਆਂ ਬੈਠਿਆਂ ਹੀ ਵਾਧਾ ਹੋ ਜਾਵੇ। ਤੇ ਮੈਂ ਸਾਰੇ ਆਏ ਹੋਏ ਨਗਰ ਨਿਵਾਸੀਆਂ ਦਾ ਅਤੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਦੇ ਵਿੱਚ ਸਾਰਿਆਂ ਨੇ ਸਹਿਯੋਗ ਦਿੱਤਾ। ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਲਈ ਸਹਿਯੋਗ ਦਿੱਤਾ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।